ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ-ਭਾਗ 162। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਦੇ ਇੱਕ ਸ਼ਬਦ ਦੀਆਂ ਦੋ ਪੰਕਤੀਆਂ ਤੇ ਵਿਚਾਰ ਕਰਦੇ ਹਾਂ। ਪੰਕਤੀਆਂ ਬਹੁਤ ਡੂੰਘੇ ਮਾਇਨੇ ਰੱਖਦੀਆਂ ਹਨ, ਡੂੰਘੇ ਮਾਇਨੇ ਰੱਖਦੀਆਂ ਹਨ। ਆਓ ਸਮਝਦੇ ਹਾਂ। ਸੋ ਮਾਝ ਮਹੱਲਾ ਪੰਜਵਾਂ। ਜਿਮ ਜਿਮ ਵਰਸੇ ਅੰਮ੍ਰਿਤ ਧਾਰਾ, ਜਿਮ ਜਿਮ ਵਰਸੇ ਅੰਮ੍ਰਿਤ ਧਾਰਾ, ਮਨ ਪੀਵੈ ਸੁਨ ਸ਼ਬਦ ਵਿਚਾਰਾ, ਮਨ ਪੀਵੈ ਸੁਨ ਸ਼ਬਦ ਵਿਚਾਰਾ, ਰਿਮ ਝਿਮ ਵਰਸੈ ਅੰਮ੍ਰਿਤ ਧਾਰਾ, ਜਿਮ ਜਿਮ ਵਰਸੈ ਅੰਮ੍ਰਿਤ ਧਾਰਾ। ਗੁਰੂ ਜੀ ਐਗਜ਼ਾਮਪਲ ਦੇ ਰਹੇ ਹਨ ਕਿ ਜਿਵੇਂ ਬਰਸਾਤ ਸਾਵਣ ਦੇ ਮਹੀਨੇ ਵਿੱਚ ਝੜੀ ਲੱਗਦੀ ਹੈ ਤਾਂ ਉਹ ਝਿਮ ਝਿਮ ਕਰਕੇ ਹਲਕੀ ਹਲਕੀ ਬੂੰਦਾ ਬਾਂਦੀ ਹੁੰਦੀ ਹੈ, ਬਹੁਤ ਜ਼ੋਰ ਦੀ ਨਹੀਂ ਹੁੰਦੀ। ਤਾਂ ਲੋਕ ਆਮ ਛਤਰੀਆਂ ਲੈ ਕੇ ਜਾਂ ਕਈ ਛਤਰੀਆਂ ਤੋਂ ਬਿਨਾਂ ਵੀ ਤੁਰੇ ਫਿਰਦੇ ਹੁੰਦੇ ਹਨ, ਕੰਮ ਕਾਰ ਚੱਲਦਾ ਰਹਿੰਦਾ ਹੈ। ਅਤੇ ਬਰਸਾਤ ਹੌਲੀ ਹੌਲੀ ਝਿਮ ਝਿਮ ਕਰਕੇ ਕਣੀਆਂ ਪੈਂਦੀਆਂ ਰਹਿੰਦੀਆਂ ਹਨ, ਹਲਕੀਆਂ ਫੁਲਕੀਆਂ ਪੈਂਦੀਆਂ ਰਹਿੰਦੀਆਂ ਹਨ। ਅਤੇ ਜਦੋਂ ਇਸ ਨੂੰ 3 ਦਿਨ ਜਾਂ 4 ਦਿਨ ਦੀ ਝੜੀ ਲੱਗਦੀ ਹੈ ਤਾਂ ਕਿਸਾਨ ਕੀ ਦੇਖਦਾ ਹੈ? ਇਸ ਨੂੰ ਕਹੀ ਨਾਲ ਟੋਹਾ ਪੱਟਦਾ ਹੈ ਅਤੇ ਆਪਣੀਆਂ ਉਂਗਲਾਂ ਨਾਲ ਮਿਣਦਾ ਹੈ ਕਿ ਕਿਤਨੇ ਧਰਤੀ ਗਿੱਲੀ ਹੋਈ ਹੈ। ਮਤਲਬ ਧਰਤੀ ਪਾਣੀ ਪੀ ਜਾਂਦੀ ਹੈ, ਜਿਹੜਾ ਪਾਣੀ ਉੱਤੇ ਬਰਸਾਤ ਦਾ ਡਿੱਗਦਾ ਹੈ। ਤਾਂ ਜੇ ਉਸ ਦੀ ਡੂੰਘਾਈ ਉਹ ਮਾਪ ਕਰਦਾ ਹੈ ਕਿ 8 ਉਂਗਲ, 10 ਉਂਗਲ, 6 ਉਂਗਲ ਬਰਸਾਤ ਹੋਈ ਹੈ।
ਤੇ ਮੌਸਮ ਵਿਭਾਗ ਉਹ ਸੈਂਟੀਮੀਟਰਸ ਦੇ ਵਿੱਚ ਗਿਣਦਾ ਹੈ, ਕਿਤਨੇ ਸੈਂਟੀਮੀਟਰ ਬਰਸਾਤ ਹੋਈ ਹੈ। ਜਿਹੜੀ ਝਿਮ ਝਿਮ ਬਰਸਾਤ ਹੁੰਦੀ ਹੈ ਨਾ, ਇਹ ਡੂੰਘਾਈ ਤੱਕ ਜਾਂਦੀ ਹੈ। 3 ਦਿਨ ਹੁੰਦੀ ਹੈ, 4 ਦਿਨ ਹੁੰਦੀ ਹੈ, ਜਾਂ 2 ਦਿਨ ਹੁੰਦੀ ਹੈ, 5 ਦਿਨ ਵੀ ਹੁੰਦੀ ਹੈ, ਤਾਂ ਉਹ ਆਰਾਮ ਨਾਲ ਪਾਣੀ ਅੰਦਰ ਜ਼ਮੀਨ ਵਿੱਚ ਜਾਂਦਾ ਰਹਿੰਦਾ ਹੈ, ਉਹ ਰੁੜ ਕੇ ਬਾਹਰ ਨਹੀਂ ਚਲਾ ਜਾਂਦਾ, ਖੇਤਾਂ ਵਿੱਚੋਂ ਨਹੀਂ ਰੁੜਦਾ, ਖੇਤ ਦੇ ਵਿੱਚ ਹੀ ਜਾਂਦਾ ਹੈ, ਜ਼ਮੀਨ ਦੇ ਵਿੱਚ ਹੀ ਜਾਂਦਾ ਹੈ ਪਾਣੀ। ਇਸੇ ਤਰ੍ਹਾਂ ਮਨ ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਇਹ ਅੰਮ੍ਰਿਤ ਦੇ ਧਾਰੇ ਧਾਰ, ਇਹ ਧਾਰ ਜਿਹੜੀ ਸਹਿਜ ਵਾਲੀ ਹੈ, ਝਿਮ ਝਿਮ ਵਾਲੀ ਹੈ, ਇਹ ਅੰਮ੍ਰਿਤ ਰੂਪੀ ਹੈ। ਇਹ ਦੋ ਮਨ ਦੀ ਫਿਰ ਮਿਸਾਲ ਦਿੰਦੀ ਹੈ। ਅੱਗੇ ਗੁਰੂ ਜੀ ਕਹਿੰਦੇ ਹਨ, ਇਸੇ ਤਰ੍ਹਾਂ ਮਨ ਪੀਵੈ ਸੁਨ ਸ਼ਬਦ ਵਿਚਾਰਾ। ਮਨ ਸ਼ਬਦ ਦੀ ਵਿਚਾਰ ਸੁਣ ਸੁਣ ਕੇ ਉਹ ਪੀਂਦਾ ਹੈ, ਭਾਵ ਅੰਦਰ ਗ੍ਰਾਸਪ ਕਰਦਾ ਹੈ, ਆਪਣੇ ਅੰਦਰ ਲੈਂਦਾ ਹੈ, ਹੌਲੀ ਹੌਲੀ ਸਹਿਜੇ ਸਹਿਜੇ ਬਰਸਾਤ ਦੀ ਤਰ੍ਹਾਂ ਝਿਮ ਝਿਮ। ਤਾਂ ਉਹ ਮਨ ਦੇ ਅੰਦਰ ਉਹ ਡੂੰਘਾਈ ਤੱਕ ਮਨ ਗ੍ਰਹਿਣ ਕਰ ਲੈਂਦਾ ਹੈ ਸ਼ਬਦ ਦੀ ਵਿਚਾਰ ਨੂੰ, ਗੁਰਮਤਿ ਦੀ ਵਿਚਾਰ ਨੂੰ, ਸੱਚ ਦੀ ਵਿਚਾਰ ਨੂੰ, ਸਤ ਸੰਗਤ ਨੂੰ ਉਸ ਦੇ ਅੰਦਰ ਉਹ ਸਫਾਈ ਕਰ ਦਿੰਦੀ ਹੈ। ਉਹ ਵਿਚਾਰ ਸ਼ਬਦ ਦੀ ਅੰਦਰ ਟਿਕ ਜਾਂਦੀ ਹੈ, ਸਹਿਜੇ ਸਹਿਜੇ ਵਾਲੀ ਟਿਕ ਜਾਂਦੀ ਹੈ ਅੰਦਰ ਮਨ ਦੇ ਵਿੱਚੋਂ। ਮਨ ਉਸਨੂੰ ਅਡਾਪਟ ਕਰ ਲੈਂਦਾ ਹੈ, ਜਜ਼ਬ ਕਰ ਲੈਂਦਾ ਹੈਗਾ। ਇਸੇ ਤਰ੍ਹਾਂ ਜਿਵੇਂ ਧਰਤੀ ਪਾਣੀ ਨੂੰ ਜਜ਼ਬ ਕਰ ਲੈਂਦੀ ਹੈ, ਇਸੇ ਤਰ੍ਹਾਂ ਮਨ ਵੀ ਉਸ ਸ਼ਬਦ ਦੀ ਵਿਚਾਰ ਨੂੰ ਆਪਣੇ ਅੰਦਰ ਸਮੋ ਲੈਂਦਾ ਹੈ। ਜਿਹੜਾ ਸਮੋ ਲੈਂਦਾ ਹੈ, ਉਹ ਸਦੀਵੀ ਉਸ 'ਤੇ ਅਸਰ ਹੋ ਜਾਂਦਾ ਹੈ, ਉਹ ਫਿਰ ਮਨ ਪਵਿੱਤਰ ਹੋ ਜਾਂਦਾ ਹੈ, ਪਵਿੱਤਰ ਗੁਣਾਂ ਵਾਲਾ ਬਣਦਾ ਜਾਂਦਾ ਹੈ ਮਨ। ਬੜੀ ਸੋਹਣੀ ਐਗਜ਼ਾਮਪਲ ਗੁਰੂ ਸਾਹਿਬ ਨੇ ਦਿੱਤੀ ਹੈ। ਇੱਥੇ ਸਾਨੂੰ ਸਮਝਣ ਦੀ ਲੋੜ ਹੈ ਕਿ ਅਸੀਂ ਨਿਤਨੇਮੀ ਸਵੇਰੇ ਜਿਹੜੇ ਪਾਠ ਕਰਦੇ ਹਾਂ, ਉਹਨਾਂ ਨੂੰ ਵੀ ਇੰਝ ਹੀ ਕਰਨਾ ਚਾਹੀਦਾ ਹੈ। ਬਾਣੀ ਨੂੰ ਸਹਿਜੇ ਸਹਿਜੇ ਸੁਣਨਾ ਚਾਹੀਦਾ ਹੈ, ਕਰਨਾ ਚਾਹੀਦਾ ਹੈ। ਜਾਂ ਪਾਠ ਪੜ੍ਹੀਏ ਤਾਂ ਸਹਿਜੇ ਸਹਿਜੇ, ਘੜੀ ਵੱਲ ਨਾ ਦੇਖੀਏ, ਇੰਨੇ ਮਿੰਟਾਂ 'ਚ ਮੈਂ ਮੁਕਾ ਦੇਣਾ ਹੈਗਾ। ਯਾਰ, ਫਲਾਣੀ ਐਪ ਆਈ ਹੈ ਨਵੀਂ, ਉਹਦੇ 'ਚ ਪਾਠ ਹੈ, ਉਹਨੇ ਤਾਂ ਜਪਜੀ ਸਾਹਿਬ ਨੂੰ 6 ਮਿੰਟਾਂ 'ਚ ਚੱਕਤਾ। ਕੀ ਇਹ ਅਸੀਂ ਚੱਕਣ ਵਾਸਤੇ ਹੈਗੇ ਹਾਂ ਪਾਠ ਨੂੰ, ਗੁਰਬਾਣੀ ਨੂੰ? ਗੁਰੂ ਜੀ ਕਹਿੰਦੇ ਨੇ ਵਿਚਾਰ ਕਰਨ ਵਾਸਤੇ ਹੈਗੇ ਅਸੀਂ। ਸਹਿਜੇ ਸਹਿਜੇ ਉਸਨੂੰ ਵਿਚਾਰੀਏ ਬਾਣੀ ਨੂੰ, ਤਾਂ ਅੰਦਰ ਅਸਰ ਹੋਏਗਾ, ਤਾਂ ਟਿਕੇਗੀ, ਤਾਂ ਮਨ ਸਾਫ਼ ਹੋਏਗਾ, ਨਹੀਂ ਤਾਂ ਰੁੜ੍ਹ ਜਾਏਗਾ ਬਰਸਾਤ ਦੇ ਪਾਣੀ ਵਰਗਾ। ਇੱਕਦਮ ਜੋ ਆਉਂਦੀ ਹੈਗੀ ਹੈ, ਹੈਂ, ਇੱਕਦਮ ਬਰਸਾਤ ਜਿਹੜੀ ਆਉਂਦੀ ਹੈ, ਪਹਿਲੀ ਬਰਸਾਤ, ਦੂਜੀ ਬਰਸਾਤ, ਤਾਂ ਇਸੇ ਤਰ੍ਹਾਂ ਹੀ ਰੁੜ੍ਹ ਜਾਂਦਾ ਹੈਗਾ ਪਾਣੀ, ਬੇਕਾਰ ਹੋ ਜਾਂਦਾ ਹੈਗਾ। ਜਿਹੜੀ ਜ਼ੋਰ ਦੀ ਆਉਂਦੀ ਹੈਗੀ ਹੈ, ਇਸੇ ਤਰ੍ਹਾਂ ਤੁਸੀਂ ਕਰ ਲਿਆ ਫਟਾਫਟ ਫਟਾਫਟ ਚੱਕ ਤੇ ਫੱਟੇ, ਉਹੀ ਗੱਲ ਹੈ। ਨਹੀਂ, ਮੈਂ ਇੱਕ ਗੁਰਮੁਖ ਪਿਆਰੇ ਦੀ ਇਹ ਆਵਾਜ਼ ਵਿੱਚ ਸੁਖਮਨੀ ਸਾਹਿਬ ਦਾ ਪਾਠ ਸੁਣਿਆ। ਉਹ ਤਕਰੀਬਨ 1 ਘੰਟਾ 35 ਮਿੰਟ, 30 ਮਿੰਟ, 35 ਮਿੰਟ ਦੇ ਕਰੀਬ ਸੀ। ਬੜੇ ਸਹਿਜ ਨਾਲ ਉਹਨਾਂ ਨੇ ਪਾਠ ਕੀਤਾ, ਬੜਾ ਹੀ ਆਨੰਦ ਆਇਆ, ਬੜਾ ਹੀ ਆਨੰਦ ਆਇਆ, ਚੰਗਾ ਲੱਗਾ। ਇੱਕ ਇੱਕ ਅੱਖਰ ਮਨ ਦੇ ਅੰਦਰ ਜਾ ਰਿਹਾ ਸੀ, ਇੱਕ ਇੱਕ ਸ਼ਬਦ, ਇੱਕ ਇੱਕ ਤੁਕ ਅਸਰ ਕਰ ਰਹੀ ਸੀ, ਸਮਝ ਆ ਰਹੀ ਸੀ। ਇਸੇ ਤਰ੍ਹਾਂ ਅਸੀਂ ਜਪਜੀ ਸਾਹਿਬ ਵੀ ਜਦੋਂ ਕੋਈ ਸਹਿਜ ਨਾਲ ਪੜ੍ਹਦਾ ਹੈ, ਅਸੀਂ ਸੁਣਦੇ ਹਾਂ ਮੋਬਾਈਲ 'ਤੇ, ਤਾਂ ਉਹ ਚੰਗਾ ਲੱਗਦਾ ਹੈ, ਉਹਦੇ ਅਰਥ ਵੀ ਨਾਲ ਨਾਲ ਸਮਝ ਆਉਂਦੇ ਹਨ। ਸੋ ਗੁਰੂ ਪਿਆਰਿਓ, ਸਾਨੂੰ ਸਹਿਜ ਵਾਲੇ ਪਾਠ ਕਰਨੇ ਚਾਹੀਦੇ ਹਨ, ਸਹਿਜ ਨਾਲ ਕਰਨਾ ਚਾਹੀਦਾ ਹੈ ਅਤੇ ਸਹਿਜ ਵਾਲੇ ਸੁਣਨੇ ਚਾਹੀਦੇ ਹਨ, ਜਿਹੜੇ ਬੜੇ ਸਹਿਜ ਵਿੱਚ ਬੋਲਦੇ ਹਨ। ਸਮੇਂ ਦੀ ਭਾਜੜ ਨਾ ਪਾਓ, ਨਾ ਕਰੋ ਇਹਦੇ ਨਾਲ ਉਹ ਚੰਗਾ, ਵਕਤ ਜ਼ਾਇਆ ਨਾ ਕਰੋ। ਜੇ ਅਸਰ ਮਨ 'ਤੇ ਅਸਰ ਹੀ ਨਹੀਂ ਹੋਣਾ, ਕੋਈ ਫਾਇਦਾ ਹੀ ਨਹੀਂ ਹੋਣਾ, ਤੇ ਫਿਰ ਕਿਉਂ ਵਕਤ ਜ਼ਾਇਆ ਉਹ ਵੀ ਕਰਨਾ? ਉਹ ਵੀ ਜਾ ਕੇ ਹੋਰ ਠੱਗੀਆਂ ਮਾਰ ਲਓ, ਹੋਰ ਵੱਧ ਪੈਸੇ ਇਕੱਠੇ ਹੋ ਜਾਣਗੇ। ਹੈਂ, ਜਲਦੀ ਪਈ ਹੁੰਦੀ ਸਭ ਨੂੰ, ਜਲਦੀ ਪਈ ਹੈ। ਮੈਂ ਫਟਾਫਟ ਇਹ ਕਰ ਲਵਾਂ, ਮੈਨੇ ਕਰਨਾ, ਮੈਂ ਪੰਜ ਬਾਣੀਆਂ ਕਰਨੀਆਂ ਨਾ, ਮੈਂ ਕਰ ਲਾਂ। ਇਹਦੇ ਨਾਲੋਂ ਤੁਸੀਂ ਦੋ ਬਾਣੀਆਂ ਕਰ ਲਓ, ਪਰ ਕਰੋ ਸਹਿਜ ਨਾਲ, ਦੋ ਪੌੜੀਆਂ ਹੀ ਕਰ ਲਓ। ਜਪਜੀ ਸਾਹਿਬ ਸਾਨੂੰ ਕਿੰਨਾ ਕੁ ਸਾਰਿਆਂ ਨੂੰ ਆਉਂਦਾ ਹੈਗਾ, ਕਿੰਨੇ ਕੁ ਅਰਥ ਆਉਂਦੇ ਹੈਗੇ ਨੇ ਜਪਜੀ ਸਾਹਿਬ? ਦੋ ਚਾਰ ਤੁਕਾਂ ਦੇ ਸਾਰੇ ਜਪਜੀ ਸਾਹਿਬ ਚੋਂ ਤੁਸੀਂ ਇੱਕ ਦੋ ਪੌੜੀਆਂ ਦੇ ਹੀ ਅਰਥ ਆਉਣਗੇ। ਸਾਰੇ ਲੋਕ ਫਟਾਫਟ ਸੁਣਿਆ ਦੀਆਂ ਪੌੜੀਆਂ ਦੇ ਅਰਥ ਕਰ ਦਿੰਦੇ ਨੇ, ਬਈ ਆਹ ਸੁਣਨ ਦੇ ਨਾਲ ਆਹ ਹੋ ਜਾਂਦਾ, ਸੁਣਨ ਦੇ ਨਾਲ ਸਾਡੇ ਕੋਲ ਰਿੱਧੀ ਸਿੱਧੀ ਆ ਜਾਂਦੀਆਂ ਹਨ। ਹੈਂ, ਸੁਣਿਆ ਸਤ ਸੰਤੋਖ ਗਿਆਨ ਆ ਜਾਂਦਾ, ਸੁਣਿਆ ਈਸ਼ਰ ਬਰਮਾ ਇੰਦ ਹੋ ਜਾਂਦਾ ਆ, ਅਸੀਂ ਇੰਦਰ ਬਣ ਜਾਂਦੇ ਹਾਂ। ਸੁਣਨ ਦੇ ਨਾਲ ਇਹ ਹੋ ਜਾਂਦਾ ਹੈਗਾ, ਇਹ ਹੋ ਜਾਂਦਾ ਹੈਗਾ। ਬਸ ਇੰਨਾ ਕੁ ਸਮਝ ਲਿਆ, ਇਹ ਯਾਦ ਹੋ ਜਾਂਦੀਆਂ ਨੇ ਛੋਟੀਆਂ ਜਿਹੀਆਂ ਪੌੜੀਆਂ, ਤੁਕਾਂ ਹਲਕੀ ਸੁਸਤੀਆਂ।
ਬਾਕੀ ਨਹੀਂ ਅਸੀਂ ਸਮਝਦੇ। ਇਤਨੇ ਇਤਨੇ ਡੂੰਘੇ ਵਿਚਾਰ ਨੇ ਜਪਜੀ ਸਾਹਿਬ ਦੇ, ਇਤਨੀ ਡੂੰਘੀ ਡੂੰਘਾਈ ਦੀ ਇਤਨੀ ਮਹਾਨ ਬਾਣੀ ਹੈਗੀ ਹੈ, ਜਿਹਨੂੰ ਸਹਿਜ ਨਾਲ ਹੀ ਸਮਝਿਆ ਜਾ ਸਕਦਾ ਹੈ। ਸਾਰੀ ਬਾਣੀਆਂ ਤਕਰੀਬਨ ਸਮਾਂ ਮੰਗਦੀਆਂ ਹਨ, ਵਿਚਾਰ ਮੰਗਦੀਆਂ ਹਨ। ਸੁਚੱਜੀ ਵਿਚਾਰ ਸਾਨੂੰ ਲੈਣੀ ਚਾਹੀਦੀ ਹੈ, ਉਹ ਸਮਝਣੀ ਚਾਹੀਦੀ ਹੈਗੀ, ਸਹਿਜ ਨਾਲ ਹੀ ਮਿਲੇਗੀ, ਕਾਹਲੀ ਨਾਲ ਨਹੀਂ। ਸੋ ਗੁਰੂ ਜੀ ਸਾਨੂੰ ਕਿੱਡੀ ਵੱਡੀ ਐਗਜ਼ਾਮਪਲ ਦੇ ਕੇ ਕਹਿ ਰਹੇ ਹਨ, ਉਦਾਹਰਨ ਦੇ ਕੇ, ਝਿਮ ਝਿਮ ਵਰਸੇ ਅੰਮ੍ਰਿਤ ਧਾਰਾ। ਉਹ ਅੰਮ੍ਰਿਤ ਵਰਗੀ ਧਾਰ ਹੁੰਦੀ ਹੈ, ਜਿਹਨੂੰ ਅਸੀਂ ਸਹਿਜੇ ਸਹਿਜੇ ਵਿਚਾਰਦੇ ਹਾਂ, ਸਹਿਜੇ ਸਹਿਜੇ ਪੜ੍ਹਦੇ ਹਾਂ, ਉਹ ਸਾਨੂੰ ਉਹ ਜਿਹਾ ਅਸਰ ਕਰਦੀ ਹੈ। ਸੋ ਆਓ ਬਾਣੀ ਨੂੰ ਆਪਾਂ ਪਿਆਰ ਨਾਲ, ਸਹਿਜ ਨਾਲ ਪੜ੍ਹੀਏ ਤੇ ਸੁਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਵਿਚਾਰ ਅੱਛੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।